ਕੀ ਹਾਲ ਚਾਲ? ਇਸੀ ਮੋਟਾ ਬੈਨ, ਮੋਟਾ ਬੈਨ ਦੀ ਬੈਨ, ਮੋਟਾ ਬੈਨ ਐਂਡ ਇਸਕਾ ਭਾਈ ਮੋਟਾ ਬੈਨ, ਮਾਈ ਭਾਈ ਮੋਟਾ ਭਾਈ, ਲਾਈਕ ਮੋਟਾ ਮੋਟਾ Family।
Mandeep Kaur Khosa ਦਾ, ਜਿਨ੍ਹਾਂ ਨੇ ਤੁਰਿਆ ਆਉਂਦੇ ਸਾਨੂੰ ਏਅਰਪੋਰਟ ਗਿਫਟ ਕਰ ਦਿੱਤੇ।
ਹਾਂ, Most most welcome.
ਹਾਂਜੀ, ਤੇ Guggu ਜੀ ਦਾ ਮੂੰਹ ਵੇਖ ਸਕਦੇ ਆ ਤੁਸੀਂ, ਸੜ ਕੇ ਕੋਲੇ ਨਾਲੋਂ ਵੀ ਜ਼ਿਆਦਾ ਕਾਲਾ ਹੋ ਚੁੱਕਿਆ ਹੈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਵੀ, ਮੈਂ ਕਹਣਾ ਯਾਰ ਥਾਰ ਦੀ ਸੀਟਾਂ ਸੂਟਾਂ ਵੀ ਚਮਕਾ ਦੀਆਂ ਨਾ ਸੀਟਾਂ ਦਾ ਯਾਰ। ਆਹ ਚੀਜ਼ ਜਿਹੜੀ ਹੋਈ ਨਾ, ਆਹ ਜਿਹੜਾ ਤੁਸੀਂ ਸ਼ਾਈਨ ਕਢਾ ਮਾਰੀ ਨਾ ਯਾਰ, ਇਹ ਕਿੱਥੇ ਜਾਣੀ। ਮੋਟੇ ਦੇ ਨਾ ਫਾਦਰ ਇਨ ਲਾਅ ਜਿਹੜੇ ਨੇ, ਸਹੁਰਾ ਸਾਹਿਬ ਬਿਮਾਰ ਨੇ ਥੋੜੇ ਜਿਹੇ, ਸੋ ਉਹਦੇ ਕਰਕੇ ਮੋਟੇ ਕੋ ਰਹਿੰਦੀ ਆ। ਕੋਡਿੰਗ ਯਾਰ ਵਾਹ, ਫਰਕ ਤਾਂ ਹੈ, ਤੁਸੀਂ ਦੇਖ ਰਹੇ ਹੋ ਤਾਂ ਹੀ ਮੰਨਣਾ ਥੋੜੀ ਆ ਕਿਸੇ ਨੇ, ਫਰਕ ਤਾਂ ਹੈ ਕੋਡਿੰਗ ਦਾ ਯਾਰ। ਆਏ ਹਾਏ ਹਾਏ ਹਾਏ, ਵਾਹ, ਕੋਡਿੰਗ ਕੀਤੀ ਮੁੰਡਿਆਂ ਨੇ ਕਮਾਲ। ਹੈਲੋ ਫਰੈਂਡਸ, ਕੀ ਹਾਲ ਚਾਲ? ਇਸੀ ਮੋਟਾ ਬੈਨ, ਮੋਟਾ ਬੈਨ ਦੀ ਬੈਨ, ਮੋਟਾ ਬੈਨ ਐਂਡ ਇਸਕਾ ਭਾਈ ਮੋਟਾ ਬੈਨ, ਮਾਈ ਭਾਈ ਮੋਟਾ ਭਾਈ, ਲਾਈਕ ਮੋਟਾ ਮੋਟਾ Family। ਆਲ ਸਟੋਰੀਆਂ ਜਾ ਕੇ ਚੈੱਕ ਕਰ ਲਓ ਜਿਨ੍ਹਾਂ ਨੇ ਕੋਡਿੰਗ ਕੀਤੀ ਆ। ਯਾਰ ਰੇਟ ਵੀ ਬਹੁਤ ਜੈਨੂਅਨ, ਬਹੁਤ ਹੀ ਭਾ, ਮੈਂ ਕਿਹਾ ਤੁਹਾਡੇ ਸਾਰਿਆਂ ਦੇ ਬਜਟ 'ਚ ਆ ਭਾ। ਮੋਟਾ ਫੈਮਿਲੀ, ਜਿਨ੍ਹਾਂ ਵੀਰਾਂ ਦੀਆਂ ਮੋਟੀਆਂ ਫੈਮਲੀਆਂ ਉਹ ਸਾਨੂੰ ਦੱਸ ਸਕਦੇ ਆ ਕਿ ਸਾਡੇ ਵੀ ਸਾਰੇ ਫੈਮਿਲੀ 'ਚ ਲਾਈਕ ਮੋਟੇ ਮੋਟੇ ਆ। Thank you, love you ਅੰਨੇਵਾ।
ਲਓ ਵੀ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ Mandeep Kaur Khosa ਦਾ, ਜਿਨ੍ਹਾਂ ਨੇ ਤੁਰਿਆ ਆਉਂਦੇ ਸਾਨੂੰ ਏਅਰਪੋਰਟ ਗਿਫਟ ਕਰ ਦਿੱਤੇ।
ਹਾਂ,
Thank you, thank you ਭਾਜੀ, ਧੰਨਵਾਦ, ਮਿਹਰਬਾਨੀ। ਅਸੀਂ ਬਹੁਤ ਆਸਾਨ ਤੁਹਾਡਾ ਚੇਤਾ ਰੱਖਾਂਗੇ।
Most welcome.
ਹਾਂਜੀ, ਤੇ Guggu ਜੀ ਦਾ ਮੂੰਹ ਵੇਖ ਸਕਦੇ ਆ ਤੁਸੀਂ, ਸੜ ਕੇ ਕੋਲੇ ਨਾਲੋਂ ਵੀ ਜ਼ਿਆਦਾ ਕਾਲਾ ਹੋ ਚੁੱਕਿਆ ਹੈ, ਕਿਉਂਕਿ ਉਹਨੇ ਮੇਰੀ ਲੀਡ ਤੇ ਕਬਜ਼ਾ ਕਰ ਲਿਆ। ਹੁਣੇ ਮੈਂ ਖੋਲੇ, ਲੀਡ ਕੱਢੀ ਵਿੱਚੋਂ ਬਾਹਰ ਤੇ ਕਬਜ਼ਾ ਕਰ ਲਿਆ।
ਉਹ ਆਪਾਂ ਨੂੰ ਕਹਿੰਦੇ ਨੇ ਤੁਸੀਂ ਲੁੱਟਰ ਆ, ਤੁਸੀਂ ਬਾਹਰ ਆਏ ਘਰੋਂ।
ਕਹਿੰਦਾ ਬਾਹਰ ਤੁਰੇ ਫਿਰਦੇ, ਕਹਿੰਦਾ ਐਂ ਮੱਚਿਆ ਫਿਰਦਾ ਏ ਆਪਣੇ ਤੇ ਫੁੱਲ। ਇਹਨੂੰ ਨਹੀਂ ਪਤਾ ਦੋ ਭੈਣ ਭਰਾਵਾਂ ਦੇ ਟਾਈਮ ਦੀ ਵੈਲਿਊ, ਅਸੀਂ ਟਾਈਮ ਦੀ ਵੈਲਿਊ ਨਹੀਂ ਕਰਦੇ।
ਵੈਲਿਊ ਕਰਦਾ।
ਆਹ ਤਾਂ ਮੱਝਾਂ ਤੋਂ ਬਚਣ ਦੀ ਮਾਰੀ ਗੱਡੀ 'ਚ। ਜਲੰਧਰ ਚਲੇ? ਨਹੀਂ, ਪਿੰਡ ਚੱਲੇ ਤੁਹਾਡਾ ਸੁਲਤਾਨਪੁਰ, ਇੱਧਰ ਹੀ ਪਿੰਡ। ਕਾਲਜ ਕਿਹੜਾ? ਜਲੰਧਰ। ਉੱਤੇ ਚਾੜਦੇ ਭੈਣ ਦਿਓ। ਹੋ ਠੀਕ ਠਾਕ? ਚਲੋ ਵਧੀਆ ਲੱਗਿਆ ਜੀ ਮਿਲ ਕੇ। ਓਕੇ ਸ਼ਾਹ ਜੀ, ਚੰਗਾ ਸ਼ਾਹ ਜੀ। ਲੈ ਵੀ ਸ਼ਾਹ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।